ਸਭ ਤੋਂ ਪਾਵਰਫੁਲ ਟੈਕਨੋਲੋਜੀ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਵਰਣਨ ਹੈ, ਉਹ ਹੈ ਪਵਨ ਗੁਰੂ ਤੇ ਫਿਰ ਹੈ ਸ਼ਬਦ ਗੁਰੂ।
ਜੀ ਜੀ
ਜਦੋਂ ਆਪਾਂ ਕਿਵੇਂ waheguru, ਵਾਹ ਦਾ ਜਿਹੜਾ ਸਥਾਨ ਹੈ ਹਿਰਦੇ 'ਚ ਆ।
ਗੁਰੂ ਜੀ। ਹੂੰ ਹੂੰ
ਜਦੋਂ ਹੇ ਕਵਾਂਗੇ, ਆਟੋਮੈਟਿਕਲੀ ਇੱਥੇ ਇੱਕ ਸੂਖਸ਼ਮ ਅਨੁਭਵ ਹੋਏਗਾ। ਇਸੇ ਤਰ੍ਹਾਂ ਗੂ ਸਾਰੇ ਸਰੀਰ 'ਚ ਅਨੁਭਵ ਹੋਏਗਾ ਤੇ ਰੂਹ ਤੁਹਾਨੂੰ ਤੁਹਾਡੀ ਰੀੜ੍ਹ ਦੀ ਹੱਡੀ 'ਚ ਅਨੁਭਵ ਹੋਏਗਾ। ਕਹਿਣ ਦਾ ਮੇਰਾ ਮਤਲਬ ਕਿ ਸ਼ਬਦ ਜੋ ਹੈ ਉਹਨੂੰ ਆਪਾਂ ਘਰ ਕਰਨਾ ਹੈ।
ਤੇ ਆਪਾਂ ਜੇ ਦੇਖੀਏ ਵੀ ਇਹਨੂੰ ਕੰਟਰੋਲ ਕਿਵੇਂ ਕੀਤਾ ਜਾ ਸਕਦਾ ਸਟ੍ਰੈਸ ਨੂੰ, ਕੋਈ ਸੌਖਾ ਢੰਗ ਹੈ?
ਬਹੁਤ ਕਾਰਨ ਹਨ, ਉਹਨਾਂ 'ਚੋਂ ਮੁੱਖ ਕਾਰਨ ਹੈ ਕਿ ਸਾਨੂੰ ਸਾਹ ਜਿਹੜਾ ਹੈ, ਸਾਹ ਹੀ ਨਹੀਂ ਲੈਣਾ ਆਇਆ।
ਹੂੰ
ਸਾਡੀ ਜੀਵਨ ਦਾ ਮੂਲ ਕਾਰਨ ਹੈ ਸਾਹ, ਤੇ ਜੇ ਸਾਹ ਹੀ ਅਧੂਰੇ ਨੇ ਤੇ ਜੀਵਨ ਵੀ ਅਧੂਰਾ ਹੀ ਰਹੇਗਾ।
ਬੰਦਾ ਬਿਜ਼ੀ ਇੰਨਾ ਕੁ ਹੈ ਵੀ ਉਹ ਪੰਦਰਾਂ ਮਿੰਟ ਯੋਗਾ ਲਈ ਨਹੀਂ ਕੱਢ ਸਕਦਾ, ਪਰ ਉਹ ਦੋ ਕੁ ਮਿੰਟ ਲਾ ਕੇ ਦਵਾਈ ਵਿੱਚੋਂ ਕੈਪਸੂਲ ਕੱਢ ਕੇ ਖਾ ਲੈਂਦਾ।
ਜਦੋਂ ਵੀ ਤੁਹਾਨੂੰ ਓਪਰਚੁਨਿਟੀ ਮਿਲਦੀ ਹੈ, ਜ਼ਰੂਰੀ ਨਹੀਂ ਤੁਸੀਂ ਪੰਦਰਾਂ ਮਿੰਟ ਆਪਣੇ ਸੰਸਾਰ ਚੋਂ ਕੱਢ ਕੇ ਬਹਿਣਾ ਹੈ, ਸੰਸਾਰ ਵਿੱਚ ਰਹਿ ਕੇ ਵੀ ਤੁਸੀਂ ਇਹ ਪੰਦਰਾਂ ਮਿੰਟ ਨੂੰ ਇੰਜੋਏ ਕਰ ਸਕਦੇ ਜੇ।
ਯੋਗਾ ਕਰਨਾ ਤਾਂ ਪੇਟ ਖਾਲੀ ਹੋਵੇ, ਸਵੇਰ ਦਾ ਵੇਲਾ ਹੋਵੇ, ਪਰ ਤੁਸੀਂ ਇਹ ਮਿੱਥ ਨੂੰ ਤੋੜ ਰਹੇ ਹੋ ਇਹ ਗੱਲ ਕਹਿ ਕੇ ਵੀ ਭਾਈ ਤੁਸੀਂ ਗੱਡੀ ਵੀ ਚਲਾ ਰਹੇ ਹੋ ਨਾ, ਤਾਂ ਵੀ ਤੁਸੀਂ ਯੋਗਾ ਕਰ ਸਕਦੇ ਹੋ।
ਪ੍ਰਾਣਾ ਨੂੰ ਲੈਣ ਵਾਸਤੇ ਤੇ ਛੱਡਣ ਵਾਸਤੇ ਸਾਨੂੰ ਆਪਣੇ ਡੇਲੀ ਜੋ ਐਕਟੀਵਿਟੀਜ਼ ਨੇ ਉਹ ਟਾਈਮ ਕੱਢਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਐਕਟੀਵਿਟੀਆਂ ਵੀ ਫਿਰ ਹਨ ਜੇ ਸਾਹ ਹਨ ਤਾਂ।
ਜਿਹੜੀਆਂ ਪ੍ਰੋਬਲਮਸ ਨੇ ਵੱਧ ਕਿਸ ਸਾਰਿਆਂ ਇੱਕ ਇੱਕ ਕਮਿਊਨਿਟੀ ਵਿੱਚ ਕਿਸੇ ਇੱਕ ਦੇ ਵਿੱਚ ਨੇ ਜਾਂ ਵੀ ਇਕੁਅਲ ਹੈ ਸਾਰਿਆਂ ਵਿੱਚ?
ਜੋ ਜੋ ਦਿਸੇ ਸੋ ਸੋ ਰੋਗੀ, ਸਾਰਾ ਸੰਸਾਰ ਹੀ ਰੋਗੀ ਆ।
ਹੂੰ
ਪਵਨ ਗੁਰੂ ਤੇ ਸ਼ਬਦ ਗੁਰੂ।
ਹੂੰ
ਔਰ ਇਹ ਜਿਹੜਾ ਪਵਨ ਗੁਰੂ ਤੇ ਸ਼ਬਦ ਗੁਰੂ ਸੰਦੇਸ਼ ਆ, ਇਕੱਲਾ ਪੰਜਾਬੀਆਂ ਵਾਸਤੇ ਨਹੀਂ ਗਾ, ਇਕੱਲਾ ਗੁਰਦੁਆਰਿਆਂ ਵਾਲੇ ਵਾਸਤੇ ਨਹੀਂ ਗਾ, ਇਹ ਕੁੱਲ ਕਾਇਨਾਤ ਵਾਸਤੇ ਮਹਾਰਾਜ ਨੇ ਸੰਦੇਸ਼ ਲਿਆਂਦਾ। Chinese community, Russian community, you name it, all over the world ਜੋ ਹਨ ਸਾਡੇ ਕੈਂਪ ਲੱਗਦੇ ਨੇ।
ਜੀ। ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ THE PUNJAB TALKS ਟੈਲੀਵਿਜ਼ਨ ਔਰ ਮੈਂ ਹਾਂ ਹਰਮਨਪ੍ਰੀਤ ਸਿੰਘ। ਸੋ ਸਾਡੇ ਕੋਲੇ ਵਿਨੀਪੈਗ ਸ਼ਹਿਰ ਦੇ ਵਿੱਚ ਉਚੇਚੇ ਤੌਰ 'ਤੇ ਭਾਈ ਸਾਹਿਬ ਪਹੁੰਚੇ ਨੇ ਜੀ, Yogi Amandeep Singh ਹੁਣੀ, ਔਰ ਮੇਰੇ ਨਾਲ ਨੇ ਇਸ ਵੇਲੇ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ। ਆਨੂੰ ਜੀ ਖਾਲਸਾ waheguru ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਭਾਈ ਸਾਹਿਬ ਜੀ, ਚਲੋ ਸ਼ੁਕਰ ਹੈ ਜੀ।
ਗੁਰੂ ਰਾਮਦਾਸ ਦੀ ਕਿਰਪਾ ਜੀ।
ਸੋ ਭਾਈ ਸਾਹਿਬ ਦੂਸਰੀ ਵਾਰ ਤੁਸੀਂ ਆਏ ਹੋ ਔਰ ਪਹਿਲੀ ਵਾਰ ਹੋਇਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਵਾਰ ਜਿਹੜੇ ਸੈਸ਼ਨ ਉਲੀਕੇ ਗਏ ਆ, ਤੇ ਕਿਸ ਤਰੀਕੇ ਦਾ ਤੁਹਾਡਾ ਇੱਥੇ ਸਿੱਖ ਸੰਗਤ ਦੇ ਨਾਲ ਐਕਸਪੀਰੀਅੰਸ ਰਿਹਾ?
ਬਹੁਤ ਅੱਛਾ ਐਕਸਪੀਰੀਅੰਸ ਹੋਇਆ ਔਰ ਮੈਂ ਇਹ ਮੇਰੀ ਦਿਲੋਂ ਤਮੰਨਾ ਹੈ ਕਿ ਇਹ ਜਿਹੜੀ ਵਿੱਦਿਆ ਹੈ, ਪੁਰਾਤਨ ਵਿੱਦਿਆ ਜੋ, ਇਹ ਹਰ ਗੁਰੂ ਘਰ ਵਿੱਚ ਸਿਖਾਲਣੀ ਚਾਹੀਦੀ ਹੈ, ਕਿਉਂਕਿ ਅੱਜ ਜਿਹੜੇ ਸਮਾਂ ਜਾ ਰਿਹਾ ਨਾ, ਬਹੁਤ ਲੋਕੀ ਸਟ੍ਰੈਸ ਆ, ਡਿਪਰੈਸ ਆ, ਐਂਜ਼ਾਈਟੀ ਬਹੁਤ ਜ਼ਿਆਦਾ ਆ, ਔਰ ਇਹਨਾਂ ਚੀਜ਼ਾਂ ਤੋਂ ਪਾਰ ਉਤਾਰਾ ਕਰਨ ਵਾਸਤੇ ਗੁਰੂ ਮਹਾਰਾਜ ਨੇ ਸਾਨੂੰ ਇੱਕ ਟੈਕਨੋਲੋਜੀ ਦਿੱਤੀ ਹੈ।
ਜੀ
ਸਭ ਤੋਂ ਪਾਵਰਫੁਲ ਟੈਕਨੋਲੋਜੀ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਵਰਣਨ ਹੈ, ਉਹ ਹੈ ਪਵਨ ਗੁਰੂ ਤੇ ਫਿਰ ਹੈ ਸ਼ਬਦ ਗੁਰੂ।
ਹੂੰ ਜੀ ਜੀ
ਪਵਨ ਗੁਰੂ ਭਾਵ ਕਿ ਸਾਡਾ ਆਉਂਦਾ ਤੇ ਜਾਂਦਾ ਸਵਾਸ, ਸਾਡੇ ਸਵਾਸਾਂ ਦੀ ਰੇਟ ਤੇ ਲੈਂਥ ਜਿਹੜੀ ਹੈ ਨਾ, ਇਹਦੇ ਆਧਾਰ ਤੇ ਸਾਡੇ ਇਮੋਸ਼ਨਸ ਨੇ।
ਹੂੰ ਹੂੰ ਜੀ
ਜਦੋਂ ਆਪਾਂ ਬਹੁਤ ਭੈ ਭੀਤ ਹੁੰਦੇ ਹਾਂ ਤੇ ਸਾਹ ਛੋਟੇ ਹੋ ਜਾਂਦੇ ਆ, ਜਦੋਂ ਤੁਸੀਂ ਰਿਲੈਕਸ ਹੁੰਦੇ ਆ ਤੇ ਸਾਹ ਲੰਮੇ ਤੇ ਡੂੰਘੇ ਹੁੰਦੇ ਆ।
ਹੂੰ ਜੀ
ਤੋ ਸਾਹਾਂ ਦੀ ਗਤੀ ਨਾਲ ਸਾਡੇ ਇਮੋਸ਼ਨਸ ਡਾਇਰੈਕਟਲੀ ਰਿਲੇਟਡ ਆ।
ਜੀ
ਤੇ ਜੇ ਆਪਾਂ ਆਪਣੇ ਸਾਹਾਂ ਦੀ ਗਤੀ ਨੂੰ ਚੇਂਜ ਕਰ ਲਈਏ ਤਾਂ ਆਪਣੇ ਇਮੋਸ਼ਨਸ ਨੂੰ ਆਪਾਂ ਚੇਂਜ ਕਰ ਸਕਦੇ ਹਾਂ। ਇਸ ਤੋਂ ਇਲਾਵਾ ਫਿਰ ਅੱਗੇ ਜਾ ਕੇ ਜੋ ਸ਼ਬਦ ਦੀ ਆਰਾਧਨਾ ਹੈ, ਜਿਵੇਂ ਕਿ ਹਰ ਇੱਕ ਇਮੋਸ਼ਨ ਦਾ ਨਾ ਸਰੀਰ 'ਚ ਇੱਕ ਖਾਸ ਸਥਾਨ ਹੈ। ਜਦੋਂ ਅਸੀਂ ਭੈਭੀਤ ਹੋ ਜਾਂਦੇ ਹਾਂ ਤਾਂ ਨੇਵਲ ਸੈਂਟਰ 'ਚ ਪਹਿਲਾਂ ਸਾਨੂੰ ਅਨੁਭਵ ਹੁੰਦਾ। ਜਦੋਂ ਬਹੁਤ ਰਿਸਪੌਂਸਿਬਿਲਿਟੀਜ਼ ਆ ਜਾਂਦੀਆਂ ਨੇ ਤੇ ਸ਼ੋਲਡਰਸ ਪੇਨ ਹੁੰਦੇ ਆ। ਆਪਾਂ ਅਕਸਰ ਕਹਿੰਦੇ ਹਾਂ ਕਿ ਫਲਾਣੇ ਦੇ ਮੋਢਿਆਂ 'ਤੇ ਭਾਰ ਪੈ ਗਿਆ।
ਜੀ।
ਇਸੇ ਤਰ੍ਹਾਂ ਜਦੋਂ ਆਪਾਂ ਬਹੁਤ ਸਟਕ ਇਨ ਦਾ ਪਾਸਟ ਹੁੰਦੇ ਹਾਂ, ਸਾਡਾ ਲੋਅਰ ਬੈਕ ਪੇਨ ਤੇ ਨੀ ਪੇਨ ਇਤਿਆਦਿ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਤਾਂ ਇਮੋਸ਼ਨਸ ਦਾ ਵੀ ਸਰੀਰ ਦੇ ਵਿੱਚ ਇੱਕ ਖਾਸ ਸਥਾਨ ਹੈ। ਇਸੇ ਤਰ੍ਹਾਂ ਸ਼ਬਦ ਦਾ ਵੀ ਇੱਕ ਸਰੀਰ ਦੇ ਵਿੱਚ ਖਾਸ ਸਥਾਨ ਹੈ।
ਹੂੰ ਹੂੰ ਜੀ
ਜਦੋਂ ਆਪਾਂ ਕਿਵੇਂ ਵਾਹਿਗੁਰੂ, ਵਾਹ ਦਾ ਜਿਹੜਾ ਸਥਾਨ ਹੈ ਹਿਰਦੇ 'ਚ ਆ।
ਗੁਰੂ ਜੀ। ਹੂੰ
ਜਦੋਂ ਆਪਾਂ ਵਾਹ ਕਵਾਂਗੇ, ਆਟੋਮੈਟਿਕਲੀ ਜਾਣੇ ਅਣਜਾਣੇ 'ਚ ਸਾਡਾ ਆਹ ਚੀਜ਼ ਜਿਹੜੀ ਹੈ ਹਿਰਦੇ 'ਚ ਉਹ ਸੈਂਟਰ ਹੈ, ਉਹ ਵਾਈਬ੍ਰੇਟ ਹੋਏਗਾ।
ਹੂੰ ਹੂੰ
ਜਦੋਂ ਹੇ ਕਵਾਂਗੇ, ਆਟੋਮੈਟਿਕਲੀ ਇੱਥੇ ਇੱਕ ਸੂਖਸ਼ਮ ਅਨੁਭਵ ਹੋਏਗਾ।
ਹਾਂਜੀ
ਇਸੇ ਤਰ੍ਹਾਂ ਗੂ ਸਾਰੇ ਸਰੀਰ 'ਚ ਅਨੁਭਵ ਹੋਏਗਾ ਤੇ ਰੂਹ ਤੁਹਾਨੂੰ ਤੁਹਾਡੀ ਰੀੜ੍ਹ ਦੀ ਹੱਡੀ 'ਚ ਅਨੁਭਵ ਹੋਏਗਾ। ਕਹਿਣ ਦਾ ਮੇਰਾ ਮਤਲਬ ਕਿ ਸ਼ਬਦ ਜੋ ਹੈ ਉਹਨੂੰ ਆਪਾਂ ਘਰ ਕਰਨਾ ਹੈ।
ਜੀ।
ਸ਼ਬਦ ਦਾ ਇੱਕ ਖਾਸ ਸਥਾਨ ਹੈ। ਜਦੋਂ ਉਸ ਬਾਣੀ ਸ਼ੁੱਧ ਉਚਾਰਨ ਕਰਦੇ ਹਾਂ, ਨਾਲ ਅਸੀਂ ਪਵਨ ਗੁਰੂ ਨੂੰ ਜੋੜ ਲੈਂਦੇ ਹਾਂ, ਤੇ ਮਹਾਰਾਜ ਬਾਣੀ 'ਚ ਵੀ ਕਹਿੰਦੇ ਨੇ, ਪਵਨ ਨਾ ਸਾਧਿਆ ਸੱਚ ਨਾ ਆਰਾਧਿਆ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ।
ਹੂੰ
ਦੋ ਵੈਰੀ ਪਾਵਰਫੁਲ ਟੈਕਨੋਲੋਜੀਸ ਨੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਾਨੂੰ ਦਿੱਤੀਆਂ ਨੇ, ਜਿਹਦੇ ਨਾਲ ਅਸੀਂ ਕੋਈ ਵੀ ਪ੍ਰੋਬਲਮ, ਭਾਵੇਂ ਉਹ ਸਰੀਰਕ ਹੋਵੇ, ਭਾਵੇਂ ਉਹ ਮਾਨਸਿਕ ਹੋਵੇ ਤੇ ਭਾਵੇਂ ਉਹ ਕਾਰਮਿਕ ਹੋਵੇ, ਉਹਨੂੰ ਓਵਰਕਮ ਕਰ ਸਕਦੇ ਹਾਂ।
ਜੀ।
ਉਹ ਟੈਕਨੋਲੋਜੀ ਕੀ ਹੈ ਕਿ ਪਵਨ ਗੁਰੂ, the right way to breathe, ਤੇ ਦੂਜਾ ਹੈ ਸ਼ਬਦ ਗੁਰੂ, the right way to vibrate the sacred ਨਾਮ।
ਜੀ। ਬਿਲਕੁਲ ਜੀ। ਸੋ ਤੁਸੀਂ ਸਟ੍ਰੈਸ ਦੀ ਗੱਲ ਕੀਤੀ ਹੈ ਯੋਗੀ ਜੀ, ਅੱਜ ਹਰ ਦੂਜਾ ਬੰਦਾ ਇਸ ਧਰਤੀ 'ਤੇ ਮਨੁੱਖ ਕਹਿ ਦਈਏ ਵੀ ਸਟ੍ਰੈਸ ਹੈ, ਉਹ ਉਹ ਕੋਈ ਨਾ ਕੋਈ ਮੈਡੀਸਨ ਖਾ ਰਿਹਾ ਹੈ ਨਾ, ਪਰ ਉਹਦੇ ਕਾਰਨ ਜਿਹੜੇ ਨੇ ਸਭ ਦੇ ਇੱਕ ਅਲੱਗ-ਅਲੱਗ ਕਾਰਨ ਨੇ। ਅਤੇ ਆਪਾਂ ਜੇ ਦੇਖੀਏ ਵੀ ਇਹਨੂੰ ਕੰਟਰੋਲ ਕਿਵੇਂ ਕੀਤਾ ਜਾ ਸਕਦਾ ਸਟ੍ਰੈਸ ਨੂੰ, ਕੋਈ ਸੌਖਾ ਢੰਗ ਹੈ ਜੀ ਬਿਨਾਂ ਮੈਡੀਟੇਸ਼ਨ, ਮਾਫ ਕਰਨਾ, ਬਿਨਾਂ ਦਵਾਈਆਂ ਤੋਂ?
ਹਾਂਜੀ, ਬਹੁਤ ਕਾਰਨ ਹਨ। ਉਹਨਾਂ ਚੋਂ ਮੁੱਖ ਕਾਰਨ ਹੈ ਕਿ ਸਾਨੂੰ ਸਾਹ ਜਿਹੜਾ ਹੈ, ਸਾਹ ਹੀ ਨਹੀਂ ਲੈਣਾ ਆਇਆ।
ਹੂੰ
ਹਾਂ, ਪੁਰਾਣੇ ਗ੍ਰੰਥ ਤੇ ਇਹ ਵੀ ਕਹਿੰਦੇ ਨੇ, ਸਾਧੂ ਸੋ ਜੋ ਸਾਹ ਨੂੰ ਸਾਧੇ ਤੇ ਬਿਨ ਸਾਧਿਆਂ ਸਾਧੂ ਕਾਹਦਾ।
ਹੂੰ ਹੂੰ
ਤੋ ਸਾਹ ਤੋਂ ਬਿਨਾਂ ਅਸੀਂ ਸਾਧਕ ਨਹੀਂ ਹੋ ਸਕਦੇ, ਭਾਵ ਕਿ ਅਸੀਂ ਸੰਪੂਰਨ ਨਹੀਂ ਹੋ ਸਕਦੇ।
ਜੀ।
ਦੇਖੋ, ਸਾਡੀ ਜੀਵਨ ਦਾ ਮੂਲ ਕਾਰਨ ਹੈ ਸਾਹ, ਤੇ ਜੇ ਸਾਹ ਹੀ ਅਧੂਰੇ ਨੇ ਤੇ ਜੀਵਨ ਵੀ ਅਧੂਰਾ ਹੀ ਰਹੇਗਾ।
ਹੂੰ ਜੀ।
ਤੋ ਸਿੰਪਲੈਸਟ ਜੋ ਮੈਥਡ ਹੈ ਓਵਰਕਮ ਟੂ ਓਵਰਕਮ ਐਂਜ਼ਾਈਟੀ ਜਾਂ ਡਿਪਰੈਸ਼ਨ ਜਾਂ ਸਟ੍ਰੈਸ, ਉਹ ਕੀ ਹੈ ਕਿ ਸਾਹ ਨੂੰ ਹੌਲੀ ਹੌਲੀ ਅੰਦਰ ਲਵੋ
ਹੂੰ ਜੀ। ਹੂੰ
ਔਰ ਸਾਹ ਨੂੰ ਰੋਕੋ। When you hold your breath, you hold life, and when you hold life, you become alive.
ਜੀ। ਹੂੰ ਬਿਲਕੁਲ
ਠੀਕ? ਤੋ ਅਲਾਈਵਨੈਸ ਕੀ ਹੈ? ਜਿੱਥੇ ਬੰਦਾ ਸਟ੍ਰੈਸ ਤੋਂ ਮੁਕਤ ਹੈ।
ਜੀ, ਬਿਲਕੁਲ।
ਜਿੱਥੇ ਸਟ੍ਰੈਸ ਹੈ, ਉੱਥੇ ਅਲਾਈਵ ਹੁੰਦਿਆਂ ਹੋਇਆਂ ਵੀ ਸਾਨੂੰ ਅਲਾਈਵਨੈਸ ਦਾ ਅਨੁਭਵ ਨਹੀਂਗਾ।
ਹੂੰ
ਤੋ ਇੱਕ ਗੱਲ ਮੈਂ ਹੋਰ ਐਡ ਕਰਦਾ ਕਿ ਅਕਸਰ ਆਪਾਂ ਜ਼ਿਆਦਾ ਜੋ ਹੈ ਸੰਸਾਰ 'ਚ ਜਦੋਂ ਵਿਚਰਦੇ ਹਾਂ, ਸੰਸਾਰ 'ਚ ਜਦੋਂ ਆਪਣਾ ਸੰਸਾਰ 'ਚ ਕੋਈ ਵੀ ਕਰਮ ਕਰਦੇ ਹਾਂ, ਜ਼ਿਆਦਾਤਰ ਅਸੀਂ ਆਪਣੇ ਦਿਮਾਗ ਨਾਲ ਹੀ ਸੰਸਾਰ ਨੂੰ ਦੇਖ ਰਹੇ ਹਾਂ।
ਜੀ ਹਾਂਜੀ
ਆਪਾਂ ਡਾਇਰੈਕਟਲੀ ਲਾਈਫ ਨੂੰ ਐਕਸਪੀਰੀਅੰਸ ਨਹੀਂ ਕਰ ਰਹੇ। ਤੇ ਡਾਇਰੈਕਟਲੀ ਐਕਸਪੀਰੀਅੰਸ ਕਿਵੇਂ ਕਰਨਾ ਹੈ? ਸਾਹ ਡੂੰਘੇ। ਤੋ ਜਿੰਨਾ ਅਸੀਂ ਸਾਹ ਡੂੰਘਾ ਲਵਾਂਗੇ ਔਰ ਜਿੰਨਾ ਸਾਹ ਨੂੰ ਹੋਲਡ ਕਰਾਂਗੇ, ਮਹਾਰਾਜ ਵੀ ਕਹਿੰਦੇ ਨੇ ਜੋਗ ਜੁਗਤ ਘਟ ਸੇਧ ਕਰ ਪਵਨਾ ਠਹਿਰਾਏ, ਪਵਨਾ ਠਹਿਰਾਏ।
ਜੀ ਰਾਈਟ,
ਦੇਖੋ, ਇਹਦੇ ਅਰਥਾਂ ਦੀ ਵੀ ਨਹੀਂ ਜ਼ਰੂਰਤ। ਤਬ ਖਟ ਚੱਕਰਾ ਸਹਿਜੇ ਕੁਰੈ। ਆ ਜਿਹੜੇ ਤੂੰ ਚੱਕਰਾਂ 'ਚ ਪਿਆ, ਕਦੀ ਮੈਂ ਇੱਧਰ ਭੱਜਾਂ, ਕਦੀ ਉੱਧਰ, ਮਾਰ ਕੇ ਆਪਣੇ ਆਪ ਹੀ ਚੱਕਰ ਖਤਮ ਹੋਣਗੇ, ਪ੍ਰੋਵਾਈਡਡ ਜੇ ਤੂੰ ਪਵਨ ਨੂੰ ਅੰਦਰ ਰੋਕਣਾ ਸ਼ੁਰੂ ਕਰ ਦੇ। ਅਸੀਂ ਰੋਜ਼ ਸਵੇਰੇ ਪੜ੍ਹਦੇ ਹਾਂ ਪਵਨ ਗੁਰੂ, ਬਟ ਪਵਨ ਗੁਰੂ ਦਾ ਅਨੁਭਵ ਕੀ ਹੈ, ਉਹ ਅਸੀਂ ਸਿਖਾਲਦੇ ਹਾਂ।
ਬਿਲਕੁਲ। ਸੋ ਯੋਗੀ ਜੀ, ਜਿੱਦਾਂ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਜਿਹੜੀ ਸਭ ਤੋਂ ਵੱਧ ਤਰਜੀਹ ਦਿੰਦੇ ਹੋ, ਉਹ ਦਿੰਦੇ ਹੋ ਯੋਗਾ ਨੂੰ, ਔਰ ਖਾਸ ਤੌਰ 'ਤੇ ਜਿਹੜੀ ਮੈਡੀਟੇਸ਼ਨ ਆ ਉਹਨੂੰ ਆਪਾਂ ਤਰਜੀਹ ਦਿੰਦੇ ਹਾਂ। ਪਰ ਅੱਜ ਜੇ ਸਮਾਂ ਦੇਖੀਏ ਤਾਂ ਹਰੇਕ ਬੰਦਾ ਬਿਜ਼ੀ ਇੰਨਾ ਕੁ ਹੈ ਵੀ ਉਹ ਪੰਦਰਾਂ ਮਿੰਟ ਯੋਗਾ ਲਈ ਨਹੀਂ ਕੱਢ ਸਕਦਾ, ਪਰ ਉਹ ਦੋ ਕੁ ਮਿੰਟ ਲਾ ਕੇ ਦਵਾਈ ਵਿੱਚੋਂ ਕੈਪਸੂਲ ਕੱਢ ਕੇ ਖਾ ਲੈਂਦਾ।
ਬਿਲਕੁਲ ਜੀ, ਬਿਲਕੁਲ। ਔਰ ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਕਿ ਤੁਸੀਂ ਇਹ ਪੰਦਰਾਂ ਮਿੰਟ ਕੱਢੋ, ਕਿਉਂਕਿ ਸਾਹ ਤਾਂ ਪਹਿਲਾਂ ਹੀ ਆ ਰਹੇ ਨੇ, ਆਪਾਂ ਤੇ ਸਾਹ ਤੇ ਤਵੱਜੋ ਦੇ ਰਹੇ ਹਾਂ, ਪਵਨ ਗੁਰੂ ਤੇ ਤਵੱਜੋ ਦੇ ਰਹੇ ਹਾਂ। ਤੋ ਡਰਾਈਵ ਕਰ ਰਹੇ ਜੇ, ਇਨਹੇਲ ਕਰੋ, ਹੋਲਡ ਕਰੋ, ਡਰਾਈਵ ਕਰਦੇ ਕਰਦੇ ਫਿਰ ਐਕਸਹੇਲ ਕਰੋ। ਹਰ ਘੰਟੇ ਬਾਅਦ ਚਾਰ ਪੰਜ ਡੂੰਘੇ ਸਾਹ ਲਵੋ, ਇਨਹੇਲ ਕਰੋ, ਹੋਲਡ ਕਰੋ। ਜਦੋਂ ਵੀ ਤੁਹਾਨੂੰ ਓਪਰਚੁਨਿਟੀ ਮਿਲਦੀ ਹੈ, ਜ਼ਰੂਰੀ ਨਹੀਂ ਤੁਸੀਂ ਪੰਦਰਾਂ ਮਿੰਟ ਆਪਣੇ ਸੰਸਾਰ ਚੋਂ ਕੱਢ ਕੇ ਬਹਿਣਾ ਹੈ, ਸੰਸਾਰ ਵਿੱਚ ਰਹਿ ਕੇ ਵੀ ਤੁਸੀਂ ਇਹ ਪੰਦਰਾਂ ਮਿੰਟ ਨੂੰ ਇੰਜੋਏ ਕਰ ਸਕਦੇ ਜੇ। ਸਿੰਪਲ ਮੈਥਡ ਹੈ, ਕੁਝ ਵੀ ਕਰਦੇ ਹੋ, ਇਨਹੇਲ ਕਰੋ, ਹੋਲਡ ਕਰੋ ਔਰ ਰਿਲੈਕਸ ਕਰੋ।
ਜੀ ਬਿਲਕੁਲ। ਤੁਸੀਂ ਗੱਲ ਕੀਤੀ ਵੀ ਪੰਦਰਾਂ ਮਿੰਟ ਆਪਾਂ ਐਨੀ ਟਾਈਮ ਕੱਢ ਸਕਦੇ ਹਾਂ, ਪਰ ਇੱਕ ਬੜੇ ਲੰਬੇ ਸਮੇਂ ਤੋਂ ਮਿੱਥ ਇਹ ਵੀ ਹੈ ਭਾਈ ਜੇ ਯੋਗਾ ਕਰਨਾ ਤਾਂ ਪੇਟ ਖਾਲੀ ਹੋਵੇ, ਸਵੇਰ ਦਾ ਵੇਲਾ ਹੋਵੇ, ਪਰ ਤੁਸੀਂ ਇਹ ਮਿੱਥ ਨੂੰ ਤੋੜ ਰਹੇ ਹੋ ਇਹ ਗੱਲ ਕਹਿ ਕੇ ਵੀ ਭਾਈ ਤੁਸੀਂ ਗੱਡੀ ਵੀ ਚਲਾ ਰਹੇ ਹੋ ਨਾ ਤਾਂ ਵੀ ਤੁਸੀਂ ਯੋਗਾ ਕਰ ਸਕਦੇ ਹੋ।
ਹਾਂ, ਕਹਿੰਦਾ ਇੱਥੇ ਆਪਾਂ ਯੋਗਾ ਨਹੀਂ, ਇੱਥੇ ਆਪਾਂ ਮੈਡੀਟੇਸ਼ਨ ਦੀ ਗੱਲ ਕਰ ਰਹੇ ਹਾਂ, ਇੱਥੇ ਆਪਾਂ ਪਵਨ ਗੁਰੂ ਦੀ ਗੱਲ ਕਰ ਰਹੇ ਹਾਂ।
ਹੂੰ ਮੈਡੀਟੇਸ਼ਨ ਜੀ, ਬਿਲਕੁਲ
ਤੇ ਪ੍ਰਾਣਾ ਨੂੰ ਲੈਣ ਵਾਸਤੇ ਤੇ ਛੱਡਣ ਵਾਸਤੇ ਸਾਨੂੰ ਆਪਣੇ ਡੇਲੀ ਜੋ ਐਕਟੀਵਿਟੀਜ਼ ਨੇ ਉਹ ਟਾਈਮ ਕੱਢਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਐਕਟੀਵਿਟੀਆਂ ਵੀ ਫੇਰ ਹਨ ਜੇ ਸਾਹ ਹਨ ਤਾਂ, ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ।
ਤਾਂ ਸਾਹ ਲੈਣ ਲਈ ਅਸੀਂ ਐਕਟੀਵਿਟੀਆਂ ਨਹੀਂ ਛੱਡਣੀਆਂ। ਐਕਟੀਵਿਟੀਆਂ ਕਰਦੇ ਐਕਟੀਵਿਟੀਆਂ ਵੀ ਫੇਰ ਹੋ ਰਹੀਆਂ ਨੇ ਜੇ ਸਾਹ ਹਨ ਤਾਂ। ਬਸ ਇਹੀ ਹੈ ਕਿ ਉਹਨਾਂ ਐਕਟੀਵਿਟੀਆਂ ਕਰਦਿਆਂ ਕਰਦਿਆਂ ਆਪਾਂ ਵੰਸ ਅ ਵਾਈਲ ਆਪਣੀ ਉਹ ਐਕਟੀਵਿਟੀ ਰੋਕ ਕੇ ਆਪਣੀ ਜਿਹੜੀ ਤਵੱਜੋ ਆ, ਜੇ ਜੋ ਕਾਰਨ ਹੈ ਇਹਨਾਂ ਐਕਟੀਵਿਟੀਆਂ ਦਾ, ਉਹਦੇ ਵੱਲ ਧਿਆਨ ਧਰ ਰਹੇ ਹਾਂ। ਸਿੰਪਲ ਹੈ, ਇਨਹੇਲ ਕਰੋ, ਹੋਲਡ ਕਰੋ, ਐਕਸਹੇਲ ਕਰੋ।
ਸੋ ਇੱਕ ਯੋਗੀ, ਜਿੱਦਾਂ ਹੁਣ ਸਟ੍ਰੈਸ ਹੈ, ਹੈ ਨਾ, ਸਟ੍ਰੈਸ ਦੀ ਦਵਾਈਆਂ ਬਹੁਤ ਲੋਕ ਖਾ ਰਹੇ ਆ, ਪਰ ਉਹ ਤੋਂ ਪਿੱਛਾ ਵੀ ਹਰ ਕੋਈ ਛਡਾਉਣਾ ਚਾਹੁੰਦਾ। ਸੌਖਾ ਢੰਗ, ਬਿਲਕੁਲ ਹੀ ਸੌਖਾ ਢੰਗ ਜਿਹੜਾ ਵੀ ਆਸਾਨ ਤਰੀਕੇ ਨਾਲ ਛੱਡਿਆ ਜਾ ਸਕਦਾ ਹੈ।
ਸੌਖਾ ਜੋ ਹੈ ਇਦੋਂ ਵੱਧ ਸੌਖਾ ਨਹੀਂ ਹੋ ਸਕਦਾ।
ਹੂੰ ਹੂੰ
ਪਵਨਾ ਠਹਿਰਾਏ ਤਬ ਖਟ ਚੱਕਰਾ ਸਹਿਜੇ ਕੁਰੈ। ਸਾਰੇ ਚੱਕਰਾਂ ਤੋਂ ਤੁਸੀਂ ਮੁਕਤ ਹੋ ਜਾਓਗੇ। ਬਹੁਤ ਸਿੰਪਲ ਹੈ, ਬਟ ਇਹ ਅਲਟੀਮੇਟ ਹੈ।
ਹੂੰ
ਅਸੀਂ ਸਾਹ ਰੋਕਦੇ ਨਹੀਂ। ਮੈਂ ਰਿਪੀਟ ਕਰਨ ਲੱਗਾ ਹਾਂ, when you hold your breath, you hold life, when you hold life, you become alive.
ਹੂੰ ਹੂੰ ਬਿਲਕੁਲ।
ਤੋ ਜਦੋਂ ਤੁਸੀਂ ਅਲਾਈਵ ਹੋ ਜਾਂਦੇ ਜੇ, ਉਦੋਂ ਆ ਜਿਹੜੀਆਂ ਪ੍ਰੋਬਲਮਸ ਅਰਾਊਂਡ ਅਲਾਈਵ, ਜਿਹੜੀਆਂ ਲਾਈਵਨੈਸ ਆ, ਉਹ ਆਪਣੇ ਆਪ ਹੀ ਉਹਨਾਂ ਦਾ ਜੋ ਇਨਫਲੂਐਂਸ ਆ ਘਟ ਜਾਂਦਾ ਹੈ।
ਹੂੰ ਹੂੰ ਸੋ ਹੂੰ
So holding the breath is the highest thing you can do for yourself, and this is meditation as medicine.
ਬਿਲਕੁਲ ਜੀ। ਸੋ ਜੀ, ਸੋ ਯੋਗੀ ਜੀ, ਆਖਰੀ ਸਵਾਲ ਹੈ ਵੀ ਵਿਨੀਪੈਗ ਪਹੁੰਚੇ ਹੋ, ਕਿਸ ਤਰੀਕੇ ਦਾ ਲੋਕਾਂ ਦਾ ਐਕਸਪੀਰੀਅੰਸ ਰਿਹਾ ਤੁਹਾਡੇ ਨਾਲ ਔਰ ਕਿੱਦਾਂ ਦੀਆਂ ਪ੍ਰੋਬਲਮਸ ਵੱਧ ਤੁਹਾਨੂੰ ਫੇਸ ਕਰਨ ਨੂੰ ਇੱਥੇ ਮਤਲਬ ਦੇਖਦੇ ਹਾਂ ਵੀ ਲੋਕਾਂ ਵਿੱਚ ਵੱਧ ਪ੍ਰੋਬਲਮ ਨੇ ਉਹ?
ਹਾਂ, ਬਹੁਤ ਪਿਆਰ ਤੇ ਬਹੁਤ ਪ੍ਰੇਮ ਮਿਲਿਆ ਔਰ ਰੋਜ਼ ਸੰਗਤ ਵੱਧਦੀਆਂ ਗਈਆਂ, ਵੱਧਦੀਆਂ ਗਈਆਂ ਔਰ ਹੁਣ ਆਪਾਂ ਦੁਬਾਰਾ ਵੀ ਕੈਂਪ ਲਾਉਣ ਦੀ ਵਿਚਾਰ ਕਰ ਰਹੇ ਹਾਂ ਔਰ ਪਿਆਰ ਬਹੁਤ ਮਿਲਿਆ ਹੈ।
ਹੂੰ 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 ਹੂੰ
ਔਰ ਜ਼ਿਆਦਾ ਜਿਹੜੀ ਪ੍ਰੋਬਲਮਸ ਹਨ, ਜਿਵੇਂ ਤੁਸੀਂ ਵਰਣਨ ਕੀਤਾ ਹੈ, ਡਿਪਰੈਸ਼ਨ ਦੀ ਹੈ, ਕਈ ਰਿਲੇਸ਼ਨਸ਼ਿਪ ਪ੍ਰੋਬਲਮਸ ਵੀ ਹਨ।
ਹੂੰ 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 ਹਾਂਜੀ,
ਤੋ ਬਸ ਇਰਦ ਗਿਰਦ, ਇਸ ਦੇ ਇਰਦ ਗਿਰਦ ਹੀ ਸਾਰਾ ਕੁਝ ਹੈ ਔਰ ਇਹਨਾਂ ਸਾਰਿਆਂ ਨੂੰ ਸੋਲਵ ਕੀਤਾ ਜਾ ਸਕਦਾ ਹੈ ਕੇਵਲ ਤੇ ਕੇਵਲ ਪਵਨ ਗੁਰੂ ਦੀ ਵਿਦਿਆ ਦੇ ਨਾਲ।
ਇਰਦ ਗਿਰਦ ਗਿਰਦ ਹੂੰ ਹੂੰ ਜੀ। ਅਤੇ ਆਪ ਜੀ ਨਾਲ ਜੇ ਕੰਟੈਕਟ ਕਿਸੇ ਨੇ ਵੀ ਕਰਨਾ, ਵੈਸੇ ਤਾਂ ਆਪ ਜੀ ਦੇ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਵੀ ਨੇ, ਔਰ ਕਿੱਦਾਂ ਹੋਰ ਵੀ ਕੋਈ ਸੌਖਾ ਢੰਗ ਹੈ? ਤੁਹਾਡਾ ਫੋਨ ਨੰਬਰ ਹੈ, ਤੁਹਾਡੀ ਈਮੇਲ ਹੈ?
ਹਾਂ ਹਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਜੇ ਕਿਤੇ instagram ਤੇ Yogi Amandeep Singh ਕਰਕੇ ਸਰਚ ਮਾਰਿਓ।
ਹੂੰ ਹੂੰ
ਸਾਡੇ YouTube channels ਨੇ, Yogi Amandeep Singh Punjabi YouTube channel, ਉਹਦੇ 'ਚ ਸਾਰਾ ਕੁਝ ਪੰਜਾਬੀ 'ਚ ਹੈ।
ਹੂੰ ਹੂੰ ਹੂੰ
ਇੰਗਲਿਸ਼ ਵਾਲਾ ਵੀ ਹੈ, ਉਹ ਵੀ ਤੁਸੀਂ ਸਰਚ ਕਰ ਸਕਦੇ ਜੇ।
ਹੂੰ ਹੂੰ
ਇਸ ਤੋਂ ਇਲਾਵਾ ਸਾਡਾ ਨੰਬਰ ਹੈ, ਸੰਪਰਕ ਹੈ five eight seven nine nine zero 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 two six.
ਜੀ।
ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ, ਤੁਸੀਂ ਹੋਰ ਵੀ ਜਾਣਕਾਰੀ ਜਾਣਨਾ ਚਾਹੁੰਦੇ ਜੇ ਕਿ ਵਰਕਸ਼ਾਪਸ ਕਿੱਥੇ ਲੱਗ ਰਹੇ ਨੇ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਜੇ।
ਹੂੰ ਹੂੰ ਹਾਂਜੀ ਜੀ। ਸੋ ਯੋਗੀ ਜੀ, ਇੱਕ ਤੁਸੀਂ ਹਰ ਇੱਕ ਤਰ੍ਹਾਂ ਦੀ ਕਮਿਊਨਿਟੀ ਦੇ ਨਾਲ ਡੀਲ ਕਰਦੇ ਹੋ, ਤੁਹਾਡੇ ਨਾਲ ਰਸ਼ੀਅਨ ਕਮਿਊਨਿਟੀ ਵੀ ਜੁੜੀ ਹੈ, ਤੁਹਾਡੇ ਨਾਲ ਚਾਈਨੀਜ਼ ਕਮਿਊਨਿਟੀ ਵੀ ਹੈ, ਹੋਰ ਬਹੁਤ ਸਾਰੀਆਂ ਕਮਿਊਨਿਟੀਆਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਡੀਲ ਕਰਦੀਆਂ ਨੇ, ਔਰ ਪੰਜਾਬੀ ਭਾਈਚਾਰਾ ਸਾਡਾ ਉਹ ਵੀ ਡੀਲ ਕਰਦਾ। ਸੋ ਵੈਸੇ ਇੱਕ ਸਵਾਲ ਉੱਦਾਂ ਹੀ ਹੈ ਵੀ ਇਹ ਕਿ ਜਿਹੜੀਆਂ ਪ੍ਰੋਬਲਮਸ ਨੇ ਵੱਧ ਕਿਸ ਸਾਰਿਆਂ ਇੱਕ ਇੱਕ ਕਮਿਊਨਿਟੀ ਵਿੱਚ, ਕਿਸੇ ਇੱਕ ਦੇ ਵਿੱਚ ਨੇ ਜਾਂ ਵੀ ਇੱਕੋ ਹੈ ਸਾਰਿਆਂ ਵਿੱਚ?
ਜੋ ਜੋ ਦਿਸੇ ਸੋ ਸੋ ਰੋਗੀ, ਸਾਰਾ ਸੰਸਾਰ ਹੀ ਰੋਗੀ ਆ।
ਹੂੰ
ਔਰ ਇਹ ਸੰਸਾਰ ਦੇ ਰੋਗ ਵਾਸਤੇ ਗੁਰੂ ਨਾਨਕ ਮਹਾਰਾਜ ਨੇ ਦੋ ਚੀਜ਼ਾਂ ਲਿਆਂਦੀਆਂ ਸੀ, ਪਵਨ ਗੁਰੂ ਤੇ ਸ਼ਬਦ ਗੁਰੂ।
ਹੂੰ ਜੀ।
ਔਰ ਇਹ ਜਿਹੜਾ ਪਵਨ ਗੁਰੂ ਤੇ ਸ਼ਬਦ ਗੁਰੂ ਸੰਦੇਸ਼ ਆ, ਇਕੱਲਾ ਪੰਜਾਬੀਆਂ ਵਾਸਤੇ ਨਹੀਂ ਗਾ, ਇਕੱਲਾ ਗੁਰਦੁਆਰਿਆਂ ਵਾਲੇ ਵਾਸਤੇ ਨਹੀਂ ਗਾ, ਇਹ ਕੁੱਲ ਕਾਇਨਾਤ ਵਾਸਤੇ ਮਹਾਰਾਜ ਨੇ ਸੰਦੇਸ਼ ਲਿਆਂਦਾ ਸੀ।
ਹੂੰ ਹੂੰ
ਔਰ ਇਹੀ ਸੰਦੇਸ਼ ਅਸੀਂ ਲੈ ਕੇ ਘਰ ਘਰ, ਦੇਸ਼ ਦੇਸ਼, ਸਿਟੀ ਸਿਟੀ ਜਾ ਰਹੇ ਹਾਂ। Chinese community, Russian community, you name it, all over the world ਜੋ ਹਨ ਸਾਡੇ ਕੈਂਪ ਲੱਗਦੇ ਨੇ।
ਜੀ ਯੋਗੀ ਜੀ, ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਔਰ ਕੋਈ ਸੁਨੇਹਾ ਸਾਡੇ ਪਲੇਟਫਾਰਮ ਦੇ ਰਾਹੀਂ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਮਨੁੱਖ ਨੇ ਜਾਂ ਕਹਿ ਦਈਏ ਵੀ ਗੁਰੂ ਨਾਨਕ ਪਾਤਸ਼ਾਹ ਦੇ ਵੱਲੋਂ ਜਿਹੜੀ ਚਲਵਾਈ ਹੋਈ ਸਿੱਖੀ ਦੀ ਫੁਲਵਾੜੀ ਹੈ, ਉਹਨਾਂ ਨੂੰ ਵੀ ਔਰ ਸਾਰਿਆਂ ਨੂੰ ਸਰਬ ਸਾਂਝਾ ਉਪਦੇਸ਼ ਕੋਈ।
ਹਾਂ, ਸਰਬ ਸਾਂਝਾ ਹੀ ਉਪਦੇਸ਼ ਆ ਕਿ ਲੰਮਾ ਸਵਾਸ ਅੰਦਰ ਲਵੋ ਔਰ ਸਾਹ ਨੂੰ ਅੰਦਰ ਰੋਕੋ। ਸਾਹ ਨੂੰ ਅੰਦਰ ਰੋਕ ਕੇ ਪੰਜ ਵਾਰੀ ਮਨ ਹੀ ਮਨ waheguru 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 ਕਹੋ ਤੇ ਫਿਰ ਸਾਹ ਨੂੰ ਛੱਡ ਦਿਓ।
ਜੀ।
ਇਹ ਸੋਲੂਸ਼ਨ।
ਸਾਂਝ ਪਾਈ ਹੈ ਜੀ Yogi Amandeep Singh ਉਹਨਾਂ ਨੇ। ਉਚੇਚੇ ਤੌਰ ਤੇ ਵਿਨੀਪੈਗ ਸ਼ਹਿਰ ਵਿਖੇ ਪਹੁੰਚੇ ਸੀ ਔਰ ਇਹਨਾਂ ਦੇ ਸੈਸ਼ਨ ਇੱਥੇ ਗੁਰਦੁਆਰਾ ਸਿੱਖ ਸੁਸਾਇਟੀ ਆਫ ਮੈਨੀਟੋਬਾ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖਾਲਸਾ ਸਕੂਲ ਦੇ ਵਿੱਚ ਚੱਲ ਰਹੇ ਸੀ। ਔਰ ਜਿਵੇਂ ਕਿ ਅ, ਯੋਗੀ ਨੇ ਦੱਸਿਆ ਵੀ ਇਹਨਾਂ ਦੇ ਜਿਹੜੇ ਰਿਕਾਰਡਡ ਸੈਸ਼ਨ ਤੁਹਾਨੂੰ ਇਹਨਾਂ ਦੇ YouTube platform ਤੇ ਵੀ ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲ ਜਾਣਗੀਆਂ। ਇਹਨਾਂ ਦੇ instagram ਤੇ ਸੋਸ਼ਲ ਮੀਡੀਆ ਤੇ ਜਾ ਕੇ ਤੁਸੀਂ ਬਹੁਤ ਕੁਝ ਇਹਨਾਂ ਤੋਂ ਬਾਰੇ ਹੋਰ ਵੀ ਅ, ਕਿਸ ਤਰੀਕੇ ਨਾਲ ਤੁਸੀਂ ਸਟ੍ਰੈਸ ਦੂਰ ਕਰਨਾ, ਹੋਰ ਕੀ ਕੁਛ ਅ, ਜਿਹੜੀਆਂ ਖਾਸ ਤੌਰ ਤੇ ਮੈਡੀਟੇਸ਼ਨ ਨੂੰ ਲੈ ਕੇ ਗੱਲਾਂ ਬਾਤਾਂ ਨੇ, ਉਹ ਉੱਥੇ ਤੁਸੀਂ ਦੇਖ ਸਕਦੇ ਹੋ। ਯੋਗੀ ਜੀ, ਇੱਕ ਵਾਰ ਅ, ਮੁੜ ਤੁਹਾਡਾ ਬਹੁਤ ਧੰਨਵਾਦ ਹੈ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।